ਪਿਛਲੇ ਦਿਨਾਂ ਤੋਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਉੱਪਲ ਫਾਰਮ ਵਾਲੀ ਕੁੜੀ ਦੀ। ਉੱਪਲ ਫਾਰਮ ਵਾਲੀ ਜਿਹੜੀ ਇੱਕ ਕੁੜੀ ਆ, ਨੌਜਵਾਨ ਕੁੜੀ ਆ, ਛੋਟੀ ਬੱਚੀ ਆ, ਬਹੁਤ ਵਧੀਆ ਕੰਮ ਕਰ ਰਹੀ ਆ। ਜਿੱਥੇ ਨੌਜਵਾਨ ਪੀੜ੍ਹੀ ਪੰਜਾਬ ਨੂੰ ਛੱਡ ਛੱਡ ਕੇ ਜਾ ਰਹੀ ਸੀ, ਉੱਥੇ ਉਹ ਕੁੜੀ ਪੰਜਾਬ ਦੇ ਵਿੱਚ ਰਹਿ ਕੇ ਪੁਸ਼ਤੈਨੀ ਕਿੱਤਾ ਖੇਤੀਬਾੜੀ ਕਰ ਰਹੀ ਸੀ। ਜਿੱਥੇ ਪੰਜਾਬ ਦੇ ਨੌਜਵਾਨ ਮੁੰਡੇ ਖੇਤੀ ਤੋਂ ਮੂੰਹ ਮੋੜ ਗਏ, ਉੱਥੇ ਉਹ ਆਪਣੇ ਬਾਪ ਦੇ ਨਾਲ ਜਲੰਧਰ ਦੇ ਵਿੱਚ ਰਹਿ ਕੇ ਖੇਤੀਬਾੜੀ ਕਰ ਰਹੀ ਸੀ। ਪਰ ਕੁਝ ਨੌਜਵਾਨ ਅਵਸਥਾ ਹੋਣ ਕਰਕੇ ਅਜਿਹੀਆਂ ਗਲਤੀਆਂ ਹੋ ਗਈਆਂ, ਜਿਵੇਂ ਨੌਜਵਾਨ ਚੜ੍ਹਦੀ ਬਰੇਸ ਦੇ ਵਿੱਚ ਕਰ ਲੈਂਦੇ ਆ। ਇੱਕ ਮੁੰਡਾ ਉਹਦੇ ਸੰਪਰਕ ਦੇ ਵਿੱਚ ਆਇਆ, ਉਸ ਮੁੰਡੇ ਦੇ ਨਾਲ ਉਹ ਘੁੰਮਣ ਫਿਰਨ ਲੱਗੀ। ਉਸ ਨੇ ਉਸ ਨੂੰ ਧਿਜਾ ਕੇ ਕੋਈ ਅਜਿਹੀਆਂ ਪ੍ਰਾਈਵੇਟ ਵੀਡੀਓ ਬਣਾ ਲਈਆਂ, ਜਿਸ ਤੋਂ ਬਾਅਦ ਉਹਦੀ ਜ਼ਿੰਦਗੀ ਦੁਰਭਰ ਹੋ ਗਈ। ਪਹਿਲਾਂ ਕੁੜੀ ਦੀਆਂ ਵੀਡੀਓ ਉਸ ਮੁੰਡੇ ਨੇ ਉਸ ਕੁੜੀ ਨੂੰ ਭੇਜੀਆਂ ਤੇ ਫੇਰ ਜਨਤਕ ਕਰ ਦਿੱਤੀਆਂ। ਇੰਨਾ ਸਭ ਹੋਣ ਤੋਂ ਬਾਅਦ ਕੀ ਹੋਇਆ? ਕੁੜੀ ਵਿਚਾਰੀ ਤਿਲ ਤਿਲ ਕੇ ਮਰ ਰਹੀ ਸੀ। ਬਾਅਦ ਦੇ ਵਿੱਚ ਉਹਨੇ ਹੌਸਲਾ ਕਰਕੇ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਿਆ। ਮੁੰਡਾ ਘਰੋਂ ਬਹੁਤ ਜ਼ਿਆਦਾ ਧਨਾਢ ਆ, ਜ਼ਮੀਨ ਜਾਇਦਾਦ ਖੁੱਲ੍ਹੀ ਆ, ਕੋਠੀਆਂ, ਗੱਡੀਆਂ, ਕਾਰਾਂ, ਅਮਰੀਕਾ, ਕੈਨੇਡਾ ਦੇ ਵਿੱਚ ਕਾਰੋਬਾਰ ਆ। ਮੁੰਡੇ ਨੇ ਕੀ ਕੀਤਾ? ਕੁੜੀ ਦੀਆਂ ਜਦੋਂ ਵੀਡੀਓ ਵਾਇਰਲ ਕਰ ਦਿੱਤੀਆਂ, ਕੋਈ ਸਰਕਾਰੀ ਦਰਬਾਰੇ ਕੋਈ ਦਬਾਅ ਨਹੀਂ ਚੱਲਦਾ ਸੀ, ਮੁੰਡੇ ਵਾਲੇ ਕਿਸੇ ਪਾਸੇ ਕੋਈ ਪੀਰੀ ਨਹੀਂ ਚੱਲਣ ਦਿੰਦੇ ਸੀ ਤੇ ਕੁੜੀ ਨੇ ਮੀਡੀਆ ਦੇ ਵਿੱਚ ਆ ਕੇ ਆਪਣਾ ਪੱਖ ਰੱਖਿਆ। ਗੱਲ ਮਹਿਲਾ ਕਮਿਸ਼ਨ ਤੱਕ ਪਹੁੰਚੀ। ਮਹਿਲਾ ਕਮਿਸ਼ਨ ਨੇ ਫੌਰੀ ਐਕਸ਼ਨ ਕੀਤਾ। ਐਸਐਸਪੀ ਜਲੰਧਰ ਦਿਹਾਤੀ ਸਾਹਮਣੇ ਆਇਆ, ਉਸ ਨੇ ਆਖਿਆ ਇਨਸਾਫ ਹੋਊਗਾ, ਜੋ ਵੀ ਗੁਨੇਗਾਰ ਹੋਊਗਾ ਉਸ ਦੇ ਉੱਤੇ ਬਣਦੀਆਂ ਧਾਰਾਵਾਂ ਲਾਈਆਂ ਜਾਣਗੀਆਂ। ਫਿਰ ਕੁੜੀ ਨੇ ਇੰਟਰਵਿਊਆਂ ਦੇ ਵਿੱਚ ਆਖਿਆ ਕਿ ਭਾਵੇਂ ਪੁਲਿਸ ਉਸ ਦੀ ਗੱਲ ਨਹੀਂ ਸੁਣ ਰਹੀ, ਉਸ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਸ ਕੁੜੀ ਨੇ ਅਪੀਲ ਕੀਤੀ। ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕ ਪੰਥਕ ਕਾਰਜ ਕਰਕੇ ਇੱਕ ਦੁਸ਼ਟ ਨੂੰ ਗੱਡੀ ਚੜ੍ਹਾ ਕੇ ਉਹ ਹੁਣ ਅੰਡਰਗਰਾਉਂਡ ਆ।
ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਆਡੀਓ ਭੇਜ ਦਿੱਤੀ ਬਿਲਕੁਲ ਵੀ ਤੂੰ ਮੇਰਾ ਨਾਂ ਲਿਆ ਕੁੜੀਏ, ਤੈਨੂੰ ਜੇਕਰ ਤੂੰ ਸਹੀ ਹੋਈ ਤੈਨੂੰ ਇਨਸਾਫ ਦੇਵਾਂਗੇ। ਇਹ ਗੱਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਵੇਂ ਹੀ ਆਖੀ, ਮੁੰਡੇ ਵਾਲਿਆਂ ਦੀ ਭਾਰੀ ਬਣ ਗਈ ਤੇ ਭੱਜ ਕੇ ਆਪਣਾ ਪੱਖ ਰੱਖਣ ਮੀਡੀਆ ਸਾਹਮਣੇ ਆ ਗਏ।